ਆਮ ਆਦਮੀ ਪਾਰਟੀ।
ਕਹਿ ਕੇ ਰੱਸਾ ਪਾਤਾ ਪਹਿਲਾਂ।
ਸੋ ਨਿਹਾਲ। ਚਲੋ ਜੀ। ਬੋਲੇ ਸੋ ਨਿਹਾਲ। ਨਿਹਾਲ। ਸੋ ਨਿਹਾਲ। ਸੋ ਨਿਹਾਲ। ਆਮ ਆਦਮੀ ਪਾਰਟੀ ਜਿੰਦਾਬਾਦ। ਵਰਿੰਦਰ ਗੋਇਲ ਜਿੰਦਾਬਾਦ। ਭਗਵੰਤ ਮਾਨ ਜਿੰਦਾਬਾਦ।
ਅੱਜ ਬੜੀ ਖੁਸ਼ੀ ਦੀ ਗੱਲ ਆ ਕਿ ਸਾਡੇ ਵਿੱਚ ਸਰਦਾਰ ਜਸਵਿੰਦਰ ਸਿੰਘ ਵਿਰਕ, ਸੁਰਿੰਦਰ ਸਿੰਘ ਸੇਖੋਂ, ਨਰਿੰਦਰ ਸਿੰਘ ਸੇਖੋਂ ਸੌਰੀ, ਭੋਲਾ ਸਿੰਘ ਸੇਖੋਂ ਤੇ ਮੁਖਤਿਆਰ ਸਿੰਘ ਕੰਬੋਜ ਆਪਣੇ ਸੈਂਕੜੇ ਸਾਥੀਆਂ ਸਮੇਤ, ਆਪਣੇ ਪਰਿਵਾਰਾਂ ਸਮੇਤ ਇੱਥੇ ਸਾਡੇ ਵਿੱਚ ਸ਼ਾਮਲ ਹੋਏ ਨੇ। ਆਮ ਆਦਮੀ ਪਾਰਟੀ ਇਹਨਾਂ ਨੇ ਜੁਆਇਨ ਕੀਤੀ ਹੈ। ਸੋ ਸਭ ਤੋਂ ਪਹਿਲਾਂ ਮੈਂ ਇਹਨਾਂ ਨੂੰ ਪਾਰਟੀ ਦੇ ਵਿੱਚ ਆਉਣ ਤੇ ਜੀ ਆਇਆਂ ਕਹਿੰਦਾ, ਇਹਨਾਂ ਦਾ ਸਵਾਗਤ ਕਰਦਾ ਤੇ ਇਹਨਾਂ ਨੂੰ ਵਿਸ਼ਵਾਸ ਦਿਵਾਉਣਾ ਕਿ ਪਾਰਟੀ ਦੇ ਵਿੱਚ ਪੂਰਾ ਮਾਣ ਸਤਿਕਾਰ ਹੈ ਜਿਹੜਾ ਉਹ ਇਹਨਾਂ ਨੂੰ ਦਿੱਤਾ ਜਾਊਗਾ। ਬਾਕੀ ਇਹ ਪਰਿਵਾਰ ਮੇਰੇ ਬਹੁਤ ਪੁਰਾਣੇ ਸੰਬੰਧ ਨੇ ਇਹਨਾਂ ਨਾਲ, ਬਹੁਤ ਪੁਰਾਣੇ, ਅਸੀਂ ਇੱਕ ਦੂਜੇ ਨੂੰ ਜਾਣਦੇ ਹਾਂ। ਇਹ ਉਹ ਪਰਿਵਾਰ ਨੇ ਜਿਨ੍ਹਾਂ ਦੀ ਇੱਕ ਆਪਣੀ ਹੋਂਦ ਹੈ, ਇੱਕ ਨਾਂ ਹੈ ਪੂਰੇ ਇਲਾਕੇ ਦੇ ਵਿੱਚ। ਤੇ ਇਹਨਾਂ ਦੇ ਆਉਣ ਦੇ ਨਾਲ ਮੈਂ ਇਹ ਸਮਝਦਾ ਮੂਨਕ ਸ਼ਹਿਰ ਦੇ ਵਿੱਚ ਤੇ ਸਾਰਾ ਪਾਸਾ ਹੀ ਪਲਟਿਆ ਜਾਂਦਾ। ਬਹੁਤ ਇਹਨਾਂ ਦੇ ਆਪਦੀਆਂ ਵੋਟਾਂ ਬਹੁਤ ਨੇ ਤੇ ਇਹਨਾਂ ਦਾ ਚੰਗਾ ਪ੍ਰਭਾਵ ਹੈ। ਸੋ ਇਹਨਾਂ ਦੇ ਆਉਣ ਤੇ ਸਾਨੂੰ ਬਹੁਤ ਵੱਡੀ ਮਜ਼ਬੂਤੀ ਮਿਲੇਗੀ ਤੇ ਆਮ ਆਦਮੀ ਪਾਰਟੀ ਦੀਆਂ ਨੀਤੀਆਂ ਤੋਂ ਪ੍ਰਭਾਵਿਤ ਹੋ ਕੇ ਜੋ ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਨੇ ਪੰਜਾਬ ਦੇ ਲਈ ਲੋਕ ਭਲਾਈ ਦੇ ਕੰਮ ਕੀਤੇ ਨੇ, ਲੋਕਾਂ ਦੀ ਸੇਵਾ ਕੀਤੀ ਹੈ, ਉਹ ਅੱਜ ਤੱਕ ਕੋਈ ਵੀ ਪਾਰਟੀ ਇੰਨੇ ਥੋੜ੍ਹੇ ਸਮੇਂ ਦੇ ਵਿੱਚ ਕਰ ਨਹੀਂ ਸਕੀ। ਇਸੇ ਕਰਕੇ ਅੱਜ ਮੈਂ ਸਵੇਰ ਤੋਂ ਚੱਲਿਆ ਹੋਇਆ ਸੱਤ ਵਜੇ ਤੋਂ, ਹਰ ਪਿੰਡ ਦੇ ਵਿੱਚ, ਹਰ ਸ਼ਹਿਰ ਦੇ ਵਿੱਚ ਇੰਨੀਆਂ ਜੁਆਇਨਿੰਗਾਂ ਹੋ ਰਹੀਆਂ ਨੇ ਤੇ ਇੰਨੇ ਲੋਕ ਜੁੜ ਰਹੇ ਨੇ ਤੇ ਉਹਨਾਂ ਦਾ ਕਹਿਣਾ ਇਹੀ ਹੈ ਕਿ ਅਸੀਂ ਕਦੇ ਸੋਚਿਆ ਨਹੀਂ ਸੀ ਵੀ ਇਸ ਤਰ੍ਹਾਂ ਵੀ ਕੰਮ ਹੋ ਜਾਣਗੇ। ਭਾਵੇਂ ਕਿਸੇ ਵਿਸ਼ੇ 'ਤੇ ਗੱਲ ਕਰ ਲਈਏ, ਲਾਈਟ ਦੀ ਗੱਲ ਕਰ ਲਈਏ, ਨੌਕਰੀਆਂ ਦੀ ਗੱਲ ਕਰ ਲਈਏ, ਬਿਜਲੀ ਫਰੀ ਦੇਣ ਦੀ ਗੱਲ ਕਰ ਲਈਏ, ਤੇ ਇਹ ਲੋਕ ਇਹ ਵੀ ਜਾਣਦੇ ਨੇ ਸਾਰੇ ਕਿ ਜੇ ਕਿਤੇ ਬ੍ਰੇਕ ਲੱਗੀ ਆ, ਉਹ ਸੈਂਟਰ ਸਰਕਾਰ ਕਰਕੇ ਲੋਕ ਜਾਣਦੇ ਨੇ। ਇਹ ਸਮਰਾ ਜੀ ਇਹ ਵੀ ਸਾਡੇ ਵਿੱਚ ਸ਼ਾਮਲ ਹੋਏ ਤੇ ਪਰਸੋਂ ਸ਼ਾਮਲ ਹੋਏ। ਸੋ ਉਹ ਬ੍ਰੇਕ ਨੂੰ ਤੋੜਨ ਦੇ ਲਈ ਅੱਜ ਸਾਰਾ ਪੰਜਾਬ ਪੱਬਾਂ ਭਾਰ ਹੋਇਆ ਪਿਆ ਹੈ, ਕਿਉਂਕਿ ਪੰਜਾਬ ਦੇ ਨਾਲ ਬੇਇਨਸਾਫੀ ਇਹ ਸਾਡੇ ਨਾਲ ਇਕੱਲੀ ਪਾਰਟੀ ਦੇ ਨਾਲ ਬੇਇਨਸਾਫੀ ਨਹੀਂ ਹੈ, ਇਹ ਪੰਜਾਬ ਦੇ ਹਰ ਬੰਦੇ ਦੇ ਨਾਲ ਬੇਇਨਸਾਫੀ ਹੈ, ਕਿਉਂਕਿ ਜੋ ਸਾਡੇ ਤੇ ਬ੍ਰੇਕ ਲਾਈ ਹੈ, ਉਹ ਲੋਕਾਂ ਤੇ ਬ੍ਰੇਕ ਲਾਈ ਹੈ। ਅਸੀਂ ਹਰ ਰੋਜ਼ ਕਦੇ ਆਪ ਤੁਸੀਂ ਦੇਖਦੇ ਸੀ ਭਗਵੰਤ ਸਿੰਘ ਮਾਨ ਜੀ ਅੱਜ ਪੰਜ ਸੌ ਬੰਦੇ ਨੂੰ ਨਿਯੁਕਤੀ ਪੱਤਰ ਦੇ ਰਹੇ ਨੇ, ਅੱਜ ਸੱਤ ਸੌ ਨੂੰ ਦੇ ਰਹੇ ਨੇ। ਸੋ ਇਹਨਾਂ ਨੇ ਸਾਰਾ ਕੁਝ ਦੱਬਣ ਦੀ ਕੋਸ਼ਿਸ਼ ਕੀਤੀ, ਸਾਡਾ ਪੈਸਾ ਰੋਕ ਕੇ ਅੱਠ ਹਜ਼ਾਰ ਕਰੋੜ ਰੁਪਏ ਇਹਨਾਂ ਨੇ ਰੋਕ ਰੱਖਿਆ ਹੈ ਗਲਤ ਤਰੀਕੇ ਦੇ ਨਾਲ। ਸੋ ਅੱਜ ਪੰਜਾਬ ਦੇ ਲੋਕ ਇਹ ਮਹਿਸੂਸ ਕਰਨ ਲੱਗ ਗਏ ਕਿ ਕੇਂਦਰ ਦੀ ਸਰਕਾਰ ਧੱਕਾ ਕਰ ਰਹੀ ਹੈ, ਸਾਡੀ ਉੱਥੇ ਆਵਾਜ਼ ਨਹੀਂ ਪਹੁੰਚ ਰਹੀ, ਤੇ ਲੋਕਾਂ ਨੇ ਹੁਣ ਮਨ ਬਣਾ ਲਿਆ ਕਿ ਜਿਸ ਤਰ੍ਹਾਂ ਸਾਨੂੰ ਬਾਨਵੇਂ ਐਮ ਐਲ ਏ ਇੱਥੇ ਜਿੱਤਿਆ ਹਾਂ ਅਸੀਂ, ਉਸੇ ਤਰ੍ਹਾਂ ਪੰਜਾਬ ਦੀ ਜਿਹੜੀ ਆਵਾਜ਼ ਹੈ ਆਮ ਆਦਮੀ ਪਾਰਟੀ ਦੇ ਰੂਪ ਦੇ ਵਿੱਚ ਪਾਰਲੀਮੈਂਟ ਦੇ ਵਿੱਚ ਭੇਜਣਗੇ ਤੇ ਇੱਥੇ ਸਾਡੇ ਕੈਂਡੀਡੇਟ ਮੀਤ ਹੇਅਰ ਜੀ ਉਹ ਵੱਡੇ ਮਾਰਜਨ ਦੇ ਨਾਲ ਇੱਥੋਂ ਜਿੱਤਣਗੇ।
ਜਿਹੜਾ ਮੌਜੂਦਾ ਸਮੇਂ ਅੰਦਰ ਇੱਕ ਪਬਲਿਕ ਦੇ ਵਿੱਚ ਆਕਰੋਸ਼ ਹੈ, ਲੀਡਰਸ਼ਿਪ ਕਿਸ ਕਿਸੇ ਵੀ ਪਾਰਟੀ ਦੀ ਹੈ, ਉਸ ਆਕਰੋਸ਼ ਨੂੰ ਸਮਝਣ ਦੀ ਬਜਾਏ ਜਿਹੜੀ ਮੌਜੂਦਾ ਇਸ ਵੇਲੇ ਲੀਡਰਸ਼ਿਪ ਹੈ, ਉਹ ਸਟੇਜਾਂ ਦੇ ਉੱਤੋਂ ਜੋ ਭਾਸ਼ਾ ਵਰਤ ਰਹੀ ਹੈ, ਕੀ ਲੋਕਤੰਤਰੀ ਆਉਣ ਵਾਲੇ ਸਮੇਂ ਦੇ ਵਿੱਚ ਇਹ ਚੋਣਾਂ ਨੂੰ ਲੋਕਤੰਤਰੀ ਮੰਨਿਆ ਜਾਏਗਾ?
ਦੇਖੋ, ਦੂਜੀਆਂ ਪਾਰਟੀਆਂ ਦੀ ਤਾਂ ਮੈਂ ਗੱਲ ਕਹਿ ਨਹੀਂ ਸਕਦਾ, ਜਹਾਂ ਤੱਕ ਸਾਡਾ ਤਾਲੁਕ ਆ, ਤੁਸੀਂ ਕਦੇ ਸੁਣ ਲਿਓ, ਸਾਡਾ ਇੱਕੋ ਹੀ ਕਹਿਣਾ ਹੈ ਕਿ ਦੋ ਸਾਲਾਂ ਦੇ ਵਿੱਚ ਸਾਨੇ ਆਹ ਕੀਤਾ, ਆਉਣ ਵਾਲੇ ਤਿੰਨ ਸਾਲਾਂ ਦੇ ਵਿੱਚ ਅਸੀਂ ਆਹ ਕਰਾਂਗੇ। ਗੱਲ ਤੁਹਾਡੀ ਬਿਲਕੁਲ ਸਹੀ ਆ, ਪਰ ਮੁੱਦੇ ਰਹਿਤ ਚੋਣ ਜੇ ਹੋਣ ਜਾ ਰਹੀ ਹੈ, ਇਹ ਦੂਜੀਆਂ ਪਾਰਟੀਆਂ ਨੇ ਕੀਤੀ ਹੈ, ਮੁੱਦੇ ਦੀ ਕੋਈ ਗੱਲ ਹੀ ਨਹੀਂ ਕਰਦਾ। ਹੁਣ ਮੈਨੂੰ ਤੁਸੀਂ ਦੱਸ ਦਿਓ, ਮੋਦੀ ਸਾਹਿਬ ਦੀ ਕਿਤੇ ਮੈਨੂੰ ਸਪੀਚ ਦੇ ਵਿੱਚ ਦੱਸ ਜਾ ਕਰਾਂਗੇ, ਕਿਤੇ ਦੱਸ ਦਿਓ ਮੈਨੂੰ, ਉਹਦੀ ਗੱਲ ਹੀ ਨਹੀਂ ਕੋਈ ਕਰਦੇ। ਉਹ ਤਾਂ ਪਤਾ ਨਹੀਂ ਕਿਹੜੇ ਉਸ ਦੀਆਂ ਗੱਲਾਂ ਕਰੀ ਜਾਂਦੇ ਆ, ਦੋ ਹਜ਼ਾਰ ਚਾਲੀ ਦੀਆਂ ਗੱਲਾਂ ਕਰੀ ਜਾਂਦੇ ਨੇ, ਕਿਤੇ ਦੋ ਹਜ਼ਾਰ ਪੈਂਤੀ ਦੀਆਂ ਗੱਲਾਂ ਕਰੀ ਜਾਂਦੇ ਆ। ਸੋ ਇਹ ਮੁੱਦਾ ਰਹਿਤ ਜਿਹੜੀ ਚੋਣ ਹੈ ਨਾ, ਇਹ ਉਹਨਾਂ ਨੇ ਬਣਾਈ ਹੋਈ ਹੈ। ਇਹ ਕਿਤੇ ਮੰਦਰ ਦੀ ਗੱਲ ਕਰਦੇ ਆ, ਕਿਤੇ ਮਸਜਿਦ ਦੀ ਗੱਲ ਕਰਦੇ ਆ, ਕਿਤੇ ਗੁਰਦੁਆਰੇ ਦੀ ਗੱਲ ਕਰਦੇ ਆ। ਇਹ ਚੋਣਾਂ ਇਹਨਾਂ ਆਧਾਰ 'ਤੇ ਥੋੜ੍ਹੇ ਲੜੀਆਂ ਜਾਣੀਆਂ, ਇਹਨਾਂ ਦੇਸ਼ ਦਾ ਭਵਿੱਖ ਤੈਅ ਕਰਨਾ। ਤੇ ਇਹ ਤਾਂ ਜਿਸ ਤਰੀਕੇ ਨਾਲ ਲੱਗੇ ਹੋਏ ਨੇ, ਮੈਂ ਸਮਝਦਾ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜਿਨ੍ਹਾਂ ਨੇ ਸੰਵਿਧਾਨ ਦਾ ਲਿਖ ਲਿਖਿਆ ਸੀ ਤੇ ਦੇ ਸੰਸਾਰ ਦੀ ਸਭ ਤੋਂ ਵੱਡੀ ਡੈਮੋਕ੍ਰੇਸੀ ਅਗਰ ਹੈ ਤਾਂ ਇੰਡੀਆ ਦੇ ਵਿੱਚ ਹੈ, ਮੰਨ ਕੇ ਚੱਲਦੇ ਆ, ਪਰ ਅੱਜ ਉਹਨੂੰ ਵੀ ਖਤਰਾ ਬਣਿਆ ਹੋਇਆ। ਸੋ ਇਸ ਕਰਕੇ ਇਹ ਜਿਹੜੀਆਂ ਚੋਣਾਂ ਨੇ, ਇਹਨਾਂ ਨੂੰ ਸਹੀ ਮਾਇਨਿਆਂ ਦੇ ਵਿੱਚ ਚੋਣ ਨਾ ਬਣਾ ਕੇ ਇੱਕ ਮਜ਼ਾਕ ਬਣਾ ਕੇ ਇਹਨਾਂ ਦੂਜੀਆਂ ਪਾਰਟੀਆਂ ਨੇ ਰੱਖਿਆ ਹੋਇਆ ਹੈ। ਪਰ ਅਸੀਂ ਬਿਲਕੁਲ ਮੁੱਦਿਆਂ ਦੇ ਆਧਾਰ ਤੇ ਇਲੈਕਸ਼ਨ ਲੜ ਰਹੇ ਹਾਂ ਤੇ ਲੋਕ ਸਾਨੂੰ ਮੁੱਦਿਆਂ ਦੇ ਆਧਾਰ ਤੇ ਹੀ ਸਮਰਥਨ ਦੇ ਰਹੇ ਨੇ।
ਜੁਆਇਨ ਕੀਤੀ ਹੈ, ਕਿਵੇਂ ਲੱਗ ਰਿਹਾ?
ਬੜਾ ਵਧੀਆ। ਇਸ ਤਰ੍ਹਾਂ ਵੀ ਐਮਐਲਏ ਸਾਹਿਬ ਦਾ ਪਹਿਲਾਂ ਵੀ ਕਈ ਵਾਰ ਆਂਦੇ ਹਨ ਵੀ ਮੈਂ ਕਿਹਾ ਚਲੋ ਕੋਈ ਨਹੀਂ, ਜੇ ਤੇ ਕਿਤੇ ਮੌਕਾ ਆਉਣ ਤੇ ਫਿਰ ਅਸੀਂ ਤੁਹਾਨੂੰ ਜ਼ਰੂਰ ਸਮਰਥਨ ਦਿਆਂਗੇ।
ਅਕਾਲੀ ਦਲ ਚੋਂ ਕਿਹੜਾ ਅਹੁਦਾ ਛੱਡ ਕੇ ਆਏ?
ਅਕਾਲੀ ਦਲ ਤੋਂ ਮੈਂ ਜ਼ਿਲ੍ਹਾ ਆਪਣਾ ਅਹ, ਸ਼ਹਿਰੀ ਪ੍ਰਧਾਨ ਦਾ।
ਸ਼ਾਇਦ।